kapurthala ਦੇ ਵਿੱਚ ਨਕਲੀ ਝੋਨੇ ਦੇ ਬੀਜਾਂ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਦੋ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ ਨੇ। ਖੇਤੀਬਾੜੀ ਵਿਭਾਗ kapurthala ਵੱਲੋਂ ਬੀਜ ਵੇਚਣ ਵਾਲੇ ਦੁਕਾਨਦਾਰ ਉੱਤੇ ਕੀਤੀ ਕਾਰਵਾਈ ਤੋਂ ਬਾਅਦ ਭਾਰਤੀ kisan union ਲੱਖੋਵਾਲ ਦੀ ਜਲੰਧਰ ਇਕਾਈ ਦੁਕਾਨਦਾਰ ਦੇ ਹੱਕ ਦੇ ਵਿੱਚ ਆ ਖੜ ਗਈ ਹੈ। ਉਹਨਾਂ ਵੱਲੋਂ ਖੇਤੀਬਾੜੀ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੰਗ ਕੀਤੀ ਗਈ ਕਿ ਦੁਕਾਨਦਾਰ ਦੇ ਖਿਲਾਫ ਜੋ ਕਾਰਵਾਈ ਕੀਤੀ ਗਈ ਹੈ, ਉਸ ਨੂੰ ਰੱਦ ਕੀਤਾ ਜਾਵੇ, ਦੁਕਾਨਦਾਰ ਦਾ ਲਾਇਸੈਂਸ ਬਹਾਲ ਕੀਤਾ ਜਾਵੇ। ਉਹਨਾਂ ਕਹਿਣਾ ਹੈ ਕਿ ਦੁਕਾਨਦਾਰ ਨੇ ਕੰਪਨੀ ਪਾਸੋਂ ਬੀਜ ਲੈ ਕੇ ਵੇਚਿਆ ਹੈ, ਕਿਸਾਨਾਂ ਤੋਂ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਕੰਪਨੀ ਤੋਂ ਕਰਵਾਈ ਜਾਵੇ। ਦੂਜੇ ਪਾਸੇ ਪੀਕੇਯੂ ਬਾਗੀ ਭਾਰਤੀ kisan union ਕਾਦੀਆਂ ਤੇ ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਦੁਕਾਨਦਾਰ ਤੋਂ ਹੀ ਬੀਜ ਖਰੀਦਿਆ ਗਿਆ ਸੀ, ਉਹ ਦੁਕਾਨਦਾਰ ਨੂੰ ਹੀ ਜਾਣਦੇ ਨੇ, ਉਹਨਾਂ ਨੂੰ ਉਹਨਾਂ ਦੇ ਨੁਕਸਾਨ ਦੀ ਦੁਕਾਨਦਾਰ ਭਰਪਾਈ ਆਪ ਕਰੇ ਜਾਂ ਕੰਪਨੀ ਤੋਂ ਕਰਵਾ ਕੇ ਦੇਵੇ। ਦੂਜੇ ਪਾਸੇ ਮੁੱਖ ਖੇਤੀਬਾੜੀ ਅਫਸਰ kapurthala ਬਲਵੀਰ ਚੰਦ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਉਸ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਖੇਤੀਬਾੜੀ ਵਿਭਾਗ ਦੀ ਪੰਜ ਮੈਂਬਰੀ ਕਮੇਟੀ ਆਪਣੇ ਕਿਸਾਨਾਂ ਦੇ ਖੇਤਾਂ ਦੀ ਜਾਂਚ ਕਰਵਾਵੇ ਅਤੇ ਇਸ ਸੰਬੰਧ ਵਿੱਚ ਕੰਪਨੀ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ।
ਕਿਸਾਨ ਵੀਰ ਫਿਰ ਦੁਬਾਰਾ ਇਕੱਠੇ ਹੋਏ ਆ ਇੱਕ ਵਾਰੀ ਤੁਹਾਡੀ ਦੁਕਾਨ ਦੇ ਬਾਹਰ, ਕੀ ਮਾਮਲਾ ਕੀ ਹੈ?
ਇਹ ਮਾਮਲਾ ਇਹ ਹੈ ਜੀ, ਆਪਾਂ ਸ਼੍ਰੀ ਰਾਮ ਸੀਡ ਕੰਪਨੀ ਹੈ, ਸ਼੍ਰੀ ਰਾਮ ਐਗਰੋਟੈਕ ਇੰਡੀਆ ਕੰਪਨੀ, ਕਰਨਾਲ ਦੀ ਕੰਪਨੀ ਹੈ ਜੀ। ਆਪਾਂ ਇਸ ਕੰਪਨੀ ਦੇ ਕੋਲੋਂ ਝੋਨੇ ਦਾ ਬੀਜ ਜਿਹੜਾ ਐਸ ਆਰ ਇੱਕ ਸੌ ਦਸ ਵੈਰਾਈਟੀ, ਜੋ ਕਿਸਾਨਾਂ ਦੀ ਡਿਮਾਂਡ ਦੇ ਉੱਤੇ ਇਸ ਏਰੀਏ 'ਚ ਕਾਫੀ ਲੱਗਦੀ ਹੈ, ਉਹ ਮੰਗਾ ਕੇ ਆਪਾਂ ਸੀਲ ਤੇ ਸੀਡ ਜਿਹੜਾ ਸੇਲ ਕੀਤਾ ਸੀਗਾ, ਉਹ ਸੀਡ ਦੇ ਵਿੱਚ ਮਿਕਸਿੰਗ ਦੀ ਸ਼ਿਕਾਇਤ ਆਈ ਹੈ। ਸਾਰੇ ਫਾਰਮਰ ਚਾਲੀ ਤੋਂ ਪੰਤਾਲੀ ਫਾਰਮਰ ਨੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਦਿੱਕਤ ਆਈ ਹੈ ਮਿਕਸਿੰਗ ਦੀ। ਉਹਦੇ ਵਿੱਚ ਕਿਸਾ- ਆਪਣੇ ਐਗਰੀਕਲਚਰ ਡਿਪਾਰਟਮੈਂਟ ਦਾ ਸਟਾਫ ਗਿਆ ਸੀਗਾ, ਖੁਦ ਕੰਪਨੀ ਵਾਲੇ ਵੀ ਇੱਥੇ ਆ ਕੇ ਦੇਖ ਕੇ ਗਏ ਆ। ਕੰਪਨੀ ਵਾਲੇ ਮੰਨ ਕੇ ਵੀ ਗਏ ਆ ਵੀ ਇਸ ਬੀਜ ਦੇ ਵਿੱਚ ਮਿਕਸਿੰਗ ਆ, ਸਾਡੇ ਕੋਲੋਂ ਗਲਤੀ ਹੋਈ ਆ, ਇਸ ਦੇ ਜ਼ਿੰਮੇਵਾਰ ਕੰਪਨੀ ਕਹਿੰਦੀ ਅਸੀਂ ਆ, ਦੁਕਾਨਦਾਰ ਦੀ ਕੋਈ ਗਲਤੀ ਨਹੀਂ। ਉਹ ਅੱਜ ਇਸੇ ਮਸਲੇ ਦੇ ਵਿੱਚ ਕੁਝ ਦਿਨ ਪਹਿਲਾਂ ਮੇਰੀ ਦੁਕਾਨ ਦੇ ਉੱਤੇ ਜਾਣੀ ਕਿ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਸੀ, ਇਸੇ ਕਰਕੇ ਵੀ ਹਾਂ ਆਪਾਂ ਕੰਪਨੀ ਤੇ ਐਕਸ਼ਨ ਲਈਏ। ਕੁਝ ਵਿੱਚ ਚਲੋ ਜੋਸ਼ ਦੇ ਵਿੱਚ ਕੋਈ ਜਿੱਦਾਂ ਕਹਿ ਲਈਏ ਵੀ ਹੋਰ ਬੰਦੇ ਵਿੱਚ ਆਣ ਕੇ ਕੋਈ ਇਦਾਂ ਦੀ ਗੱਲਬਾਤ ਹੋਈ ਕਿ ਥੋੜਾ ਮਾਮਲਾ ਗਰਮ ਹੋਣ ਕਰਕੇ ਮੇਰੀ ਦੁਕਾਨ ਸੀਲ ਹੋ ਗਈ ਤੇ ਮੇਰਾ ਲਾਇਸੈਂਸ ਕੈਂਸਲ ਹੋ ਗਿਆ। ਅੱਜ ਇਸੇ ਮਕਸਦ ਦੇ ਵਿੱਚ ਸਾਰੇ ਜ਼ਿਮੀਂਦਾਰ ਜਿਹੜੇ ਮੇਰੇ ਤੋਂ ਸੀਡ ਲੈ ਕੇ ਗਏ ਸੀਗੇ, ਚਾਲੀ ਪੰਤਾਲੀ ਜ਼ਿਮੀਂਦਾਰ, ਪੰਤਾਲੀਆਂ ਦੇ ਵਿੱਚੋਂ ਚਾਲੀ ਜ਼ਿਮੀਂਦਾਰ ਅੱਜ ਇੱਥੇ ਖੜੇ ਨੇ। ਉਹਨਾਂ ਕੋਲ ਉਹਨਾਂ ਦਾ ਬਿੱਲ ਵਾ, ਉਹਨਾਂ ਨੇ ਜਿਹੜਾ ਬੀਜ ਲਾਇਆ ਸੀਗਾ ਉਹਦੇ ਜਾਣੀ ਕਿ ਪੈਕਟ ਸਾਰਾ ਕੁਝ ਉਹਨਾਂ ਦੇ ਕੋਲ ਆ। ਆਪਾਂ ਬਿੱਲ ਤੇ ਮਾਲ ਲਿਆ ਸੀ, ਬਿੱਲ ਤੇ ਸੇਲ ਕੀਤਾ ਜੀ। ਹੁਣ ਅੱਜ ਇਸੇ ਮਸਲੇ 'ਚ ਇਹ ਜ਼ਿਮੀਂਦਾਰ ਇਕੱਠੇ ਹੋਏ ਆ ਵੀ ਜਿਹੜੀ ਪ੍ਰੋਬਲਮ ਆਈ ਆ ਉਹਦੇ ਵਿੱਚ ਦੁਕਾਨਦਾਰ ਦਾ ਕੀ ਕਸੂਰ ਆ। ਦੁਕਾਨਦਾਰ ਨੇ ਕੰਪਨੀ ਤੋਂ ਬਿੱਲ ਲਿਆ, ਕੰਪਨੀ ਤੋਂ ਬਿੱਲ ਲੈ ਕੇ ਬਿੱਲ ਤੇ ਮਾਲ ਜਿਹੜਾ ਵਾ ਵੇਚਿਆ।
ਤੇ ਉਹਦੇ ਵਿੱਚ ਸਾਰਾ ਕਸੂਰ ਜਿਹੜਾ ਕੰਪਨੀ ਦਾ। ਜਾਂ ਤਾਂ ਹਾਂਜੀ,
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਕੰਪਨੀ ਹੀ ਜ਼ਿੰਮੇਵਾਰ ਹੈ?
ਕੰਪਨੀ ਹੀ ਜ਼ਿੰਮੇਵਾਰ ਆ। ਦੇਖੋ ਜੀ, ਪੈਕਿੰਗ ਆਈ ਸੀ ਚਾਰ ਕਿਲੋ, ਦਸ ਕਿਲੋ ਪੈਕਿੰਗ ਆਈ ਸੀ। ਉਸ ਪੈਕਿੰਗ ਦੇ ਵਿੱਚ ਸਿੱਧਾ ਮਾਲ ਆਇਆ, ਸਿੱਧਾ ਵੇਚਿਆ। ਜਾਂ ਮੈਂ ਖੋਲ ਕੇ, ਜ਼ਿਮੀਂਦਾਰ ਕਹਿਣ ਵੀ ਮੈਂ ਖੋਲ ਕੇ ਬੀਜ ਦਿੱਤਾ, ਮੈਂ ਮਿਕਸ ਕਰਕੇ ਦਿੱਤਾ, ਫੇਰ ਮੈਂ ਜ਼ਿੰਮੇਵਾਰ ਆ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੰਪਨੀ ਵੀ ਮਾਲਕ, ਕੰਪਨੀ ਦੇ ਨੁਮਾਇੰਦੇ ਵੀ ਆਏ ਸੀ, ਉਹ ਕਹਿੰਦੇ ਸੀ ਵੀ ਮਿਕਸਿੰਗ ਹੋਈ ਹੈ, ਕੀ ਉਹ ਸਾਰਾ ਉਹਨਾਂ ਦਾ ਹਰਜਾਨਾ ਭਰਨ ਨੂੰ ਤਿਆਰ ਹੈ ਕਿ ਅਹ, ਕੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ?
ਨੁਮਾਇੰਦੇ ਆਏ ਸੀ। ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸ, ਜੇ ਜਿਹੜੇ ਕੰਪਨੀ ਦੇ ਨੁਮਾਇੰਦੇ ਆਏ ਸੀਗੇ, ਉਹਨਾਂ ਦੀ ਖੇਤ 'ਚ ਖੜਿਆਂ ਦੀ ਵੀਡੀਓ ਮੇਰੇ ਕੋਲ ਪਈ ਆ, ਜਿਹਦੇ ਵਿੱਚ ਮੰਨਦੇ ਵੀ ਅਸੀਂ ਕੰਪਨੀ ਵੱਲੋਂ ਆਏ ਆ, ਇਹਦੇ ਵਿੱਚ ਦਿੱਕਤ ਹੈ। ਲਿਖਤੀ ਮੇਰੇ ਕੋਲ ਉਹਨਾਂ ਦੇ ਸਬੂਤ ਪਏ ਨੇ, ਜਿੱਥੇ ਉਹ ਲਿਖ ਕੇ ਦੇ ਕੇ ਗਏ ਨੇ। ਲਿਖਦਿਆਂ ਦੀ ਵੀਡੀਓ ਮੇਰੇ ਕੋਲ ਪਈ ਆ, ਸਾਰੇ ਸਬੂਤ ਹੈਗੇ ਆ। ਅੱਜ ਜੀਵੀ ਦਾ ਹਾਂਜੀ
ਕੀ ਬੀਜ ਵੇਚਣ ਤੋਂ ਪਹਿਲਾਂ ਕੰਪਨੀ ਆਈ ਤੁਹਾਡੇ ਕੋਲ ਕਿ ਬਾਅਦ 'ਚ?
ਇਹ
ਬੀਜ ਵੇਚਣ ਤੋਂ ਪਹਿਲਾਂ ਕੰਪਨੀ ਤੁਹਾਡੇ ਕੋਲ ਆਈ ਬਾ- ਕਿ ਬਾਅਦ ਚ ਆਈ?
ਹਾਂਜੀ। ਨਹੀਂ ਨਹੀਂ, ਜਦੋਂ ਬੀਜ ਸਾਰਾ ਕੰਪਨੀ ਤੋਂ ਲੈ ਕੇ ਬੀਜ ਵੇਚਿਆ ਜੀ, ਜਦੋਂ ਪ੍ਰੋਬਲਮ ਆਈ ਆ, ਦਿੱਕਤ ਆਈ ਆ, ਦਿੱਕਤ ਆਉਣ ਦੇ ਉਪਰੰਤ ਆਪਾਂ ਉਹਨਾਂ ਨਾਲ ਸੰਪਰਕ ਕੀਤਾ। ਕੰਪਨੀ ਵਾਲੇ ਇੱਥੇ ਆਏ ਆ, ਆਣ ਕੇ ਉਹਨਾਂ ਨੇ ਸਰਵੇ ਕੀਤਾ। ਸਰਵੇ ਕਰਨ ਤੋਂ ਬਾਅਦ ਉਹ ਖੁਦ ਮੰਨਿਆ ਵੀ ਹਾਂ, ਇਸ ਦੇ ਵਿੱਚ ਮਿਕਸਿੰਗ ਹੈਗੀ ਆ, ਸਾਡਾ ਕਸੂਰ ਆ। ਉਹ ਖੁਦ ਕਹਿ ਗਏ ਵੀ ਡੀਲਰ ਦਾ ਕੋਈ ਕਸੂਰ ਨਹੀਂ, ਅਸੀਂ ਆਪਦੀ ਗਲਤੀ ਮੰਨਦੇ ਆ, ਮੰਨ ਕੇ ਗਏ ਆ।
ਅੱਛਾ, ਅੱਜ ਕੀ ਕਾਰਨ ਆ ਕਿ ਇਕੱਠ ਜਿਹੜਾ ਤੁਸੀਂ ਆਪਣੀ ਦੁਕਾਨ ਦੇ ਬਾਹਰ ਕੀਤਾ?
ਇਹ ਅੱਜ ਇਕੱਠ ਇਸ ਕਰਕੇ ਕੀਤਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀ ਮੇਰਾ ਕਸੂਰ ਕੀ ਆ। ਜੇ ਅਸੀਂ ਅੱਜ ਦੁਕਾਨਦਾਰ ਵੀ ਇਕੱਠੇ ਹੋਏ ਆ, ਜ਼ਿਮੀਂਦਾਰ ਵੀ ਇਕੱਠੇ ਹੋਏ, ਜਿਨ੍ਹਾਂ ਦੇ ਖੇਤ 'ਚ ਪ੍ਰੋਬਲਮ ਆਈ ਆ, ਉਹ ਵੀ ਜ਼ਿਮੀਂਦਾਰ ਇਕੱਠੇ ਆ ਜਿਹੜੇ ਆਪਣੇ ਨਾਲ ਚਾਰ ਤੋਂ ਪੰਜ ਸਾਲ ਚ ਪੰਜ ਸਾਲ ਤੇ ਜੁੜੇ ਪਏ ਆ। ਇਹ ਸਾਰੇ ਜ਼ਿਮੀਂਦਾਰਾਂ ਨੇ ਅ- ਅੱਜ ਇਸ ਕਰਕੇ ਇਕੱਠੇ ਹੋਏ ਆ ਵੀ ਜਾ ਕੇ ਖੇਤੀਬਾੜੀ ਮਹਿਕਮੇ ਦੇ ਵਿੱਚ ਉਹਨਾਂ ਨਾਲ ਪੁੱਛਗਿੱਛ ਕੀਤੀ ਜਾਵੇ ਵੀ ਤੁਸੀਂ ਕੰਪਨੀ ਤੇ ਕੀ ਐਕਸ਼ਨ ਲਿਆ, ਦੁਕਾਨਦਾਰ ਦਾ ਕੀ ਕਸੂਰ ਆ, ਜਦ ਇਹਨੇ ਕੰਪਨੀ ਤੇ ਕੰਪਨੀ ਦੇ ਬਿੱਲ ਤੇ ਮਾਲ ਲੈ ਕੇ ਬਿੱਲ ਤੇ ਵੇਚਿਆ, ਤੇ ਇਹਦੇ ਵਿੱਚ ਇਹਦਾ ਕਸੂਰ ਕੀ ਆ, ਇਹਦਾ ਲਾਇਸੈਂਸ ਕੈਂਸਲ ਕਿਉਂ ਕੀਤਾ ਗਿਆ? ਬਾਕੀ ਜਿਹੜੀ ਗੱਲ ਆ, ਜ਼ਿਮੀਂਦਾਰ ਤੁਹਾਡੇ ਨਾਲ ਕਰਨਗੇ ਜਿਨ੍ਹਾਂ ਨੇ ਇਹ ਝੋਨਾ ਲਾਇਆ।
ਦੀਪ ਸਿੰਘ ਹੈ ਜੀ, ਪਿੰਡ ਕਾਂਜਲੀ ਕਪੂਰਥਲੇ ਸ਼ਹਿ- ਕਪੂਰਥਲੇ ਰਹਿਣਾ।
ਜੀ, ਤੁਸੀਂ ਅਹ, ਤੁਸੀਂ ਵੀ ਬੀਜ ਖਰੀਦਿਆ ਸੀ ਐਸ ਆਰ ਇੱਕ ਸੌ ਦਸ, ਤੇ ਉਹ ਉਸ ਬੀਜ ਦੇ ਨਾਲ ਕੀ ਅਹ, ਕੋਈ ਫਾਇਦਾ, ਕੋਈ ਨੁਕਸਾਨ ਜੋ ਹੋਇਆ ਉਹਦੇ ਬਾਰੇ?
ਹਾਂਜੀ। ਹਾਂਜੀ। ਸਰ, ਅਸੀਂ ਪੰਜ ਤੋਂ ਛੇ ਸਾਲ ਪਹਿਲਾਂ ਇਸ ਦੁਕਾਨ ਤੋਂ ਬੀਜ ਲੈ ਰਹੇ ਹਾਂ, ਕਾਫੀ ਚਿਰ ਤੋਂ ਇਹਦੇ ਨਾਲ ਜੁੜੇ ਹੋਏ ਹਾਂ। ਕਦੀ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ। ਸ਼ਟਾਲੇ ਦਾ ਬੀਜ ਵੀ ਲੈਂਦੇ, ਮੈਂ ਡੈਰੀ ਫਾਰਮ ਵੀ ਕਰਦਾ, ਜਮੀ ਦਾ ਬੀਜ ਵੀ ਲੈਂਦਾ, ਕਣਕ ਦਾ ਬੀਜ ਵੀ ਲੈ ਰਹੇ ਹਾਂ। ਇਸ ਤੋਂ ਪੰਜ ਛੇ ਸਾਲ ਤੋਂ ਬੀਜ ਰਹੇ। ਇਸ ਸਾਲ ਸ਼੍ਰੀ ਰਾਮ ਦਾ ਇਹ ਇਹਨਾਂ ਨੇ ਦਿੱਤਾ, ਥੈਲੀਆਂ ਬੰਦ ਸੀਗੀਆਂ ਜਦੋਂ ਇਹਨਾਂ ਕੋਲ ਬੀਜ ਲੈ ਕੇ ਗਏ ਆ, ਤੇ ਉਹਦੇ ਵਿੱਚ ਕਾਫੀ ਪ੍ਰੋਬਲਮ ਆਈ ਆ, ਅੱਧੋ ਅੱਧੀ ਵਿੱਚ ਮਿਲਾਵਟ ਆਈ ਆ। ਹਾਂਜੀ, ਉਹਦੇ ਵਿੱਚ ਹੁਣ ਕਾਰਵਾਈ ਦੁਕਾਨਦਾਰ ਤੇ ਹੋ ਰਹੀ ਆ, ਇਸ ਕੰਪਨੀ ਤੇ ਹੋਣੀ ਚਾਹੀਦੀ ਕਾਰਵਾਈ। ਜਿਹੜੀ ਕਾਰਵਾਈ ਦੁਕਾਨਦਾਰ ਤੇ ਹੋ ਰਹੀ ਆ, ਉਹ ਇਸ ਕੰਪਨੀ ਤੇ ਹੋਣੀ ਚਾਹੀਦੀ ਆ। ਇਹਦੇ ਵਿੱਚ ਦੁਕਾਨਦਾਰ ਦਾ ਕੋਈ ਕਸੂਰ ਨਹੀਂਗਾ। ਥੈਲੀਆਂ ਬੰਦ ਨੇ ਬੀਜ ਸਾਨੂੰ ਦਿੱਤਾ ਆ, ਤੇ ਥੈਲੀਆਂ ਬੰਦ ਹੀ ਇਹਦੇ ਕੋਲ ਬੀਜ ਲੈ ਗਏ ਆ, ਬਿੱਲ ਨਾਲ ਲੈ ਗਏ ਆ।
ਤੁਸੀਂ ਇਹਦੇ ਵਿੱਚ ਕੰਪਨੀ ਦਾ ਕਸੂਰ ਮੰਨਦੇ ਹੋ, ਦੁਕਾਨਦਾਰ ਦਾ ਨਹੀਂ?
ਹਾਂਜੀ, ਦੁਕਾਨਦਾਰ ਦਾ ਕੋਈ ਕਸੂਰ ਨਹੀਂ ਹੈ, ਕੰਪਨੀ ਦਾ ਕਸੂਰ ਆ।
ਉਹ ਕੰਪਨੀ ਵੀ ਉਹਦਾ ਕਸੂਰ ਮੰਨ ਰਹੀ ਹੈ ਭਾਜੀ।
ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ, ਭਾਰਤੀ kisan union ਰਾਜੇਵਾਲ ਦੁਆਬੇ ਦਾ ਇੰਚਾਰਜ ਜੀ ਆਪਣੀ ਜਥੇਬੰਦੀ ਦਾ। ਇਹ ਬੜੀ ਦੁਖਦਾਈ ਵਾਲੀ ਗੱਲ ਆ ਜੇ ਅੱਜ ਰੋਜ਼ ਅਸੀਂ ਸਾਰੇ ਭਰਾ, ਜਿੰਨੇ ਕਿਸਾਨ ਭਰਾ ਵਿਦੇਸ਼ਾਂ ਵਿੱਚ ਵੀਡੀਓ ਦੇਖਦੇ, ਅਸੀਂ ਜ਼ਮੀਨਾਂ ਵੇਚ ਕੇ ਆਪਣੇ ਬੱਚੇ ਵਿਦੇਸ਼ਾਂ ਨੂੰ ਭੇਜੇ ਆ ਤੇ ਉੱਥੇ ਰੁਜ਼ਗਾਰ ਨਹੀਂ ਮਿਲ ਰਿਹਾ। ਜੇ ਅੱਜ ਕੋਈ ਨੌਜਵਾਨ ਪੰਜਾਬ ਦੇ ਵਿੱਚ ਆਪਣਾ ਰੁਜ਼ਗਾਰ ਖੋਲ ਕੇ ਆਪਣੇ ਪੈਰਾਂ ਤੇ ਖੜਨ ਦੀ ਗੱਲ ਕਰ ਰਿਹਾ, ਤੇ ਅੱਜ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਉਹਨਾਂ ਨੂੰ ਦਬਾਉਣ ਦੇ ਨਾਲ ਵੱਡੀਆਂ ਕੰਪਨੀਆਂ ਦੇ ਨਾਲ ਮਿਲ ਕੇ ਉਹਨਾਂ ਨੂੰ ਦਬਾਉਣ ਦੀ ਬਜਾਏ, ਉਹਨਾਂ ਨੂੰ ਕੰਪਨੀਆਂ ਦੇ ਕਾਰਵਾਈ ਕਰਨ ਦੀ ਬਜਾਏ ਅੱਜ ਇਸ ਨੌਜਵਾਨ ਦੀ ਜਿਹੜੀ ਦੁਕਾਨ ਸੀਲ ਕਰ ਦਿੱਤੀ ਆ। ਅਸੀਂ ਇਸ ਲਈ ਅੱਜ ਖੇਤੀਬਾੜੀ ਅਫਸਰ ਨੂੰ ਮਿਲਣ ਜਾ ਰਹੇ ਹਾਂ ਜ਼ਿਲ੍ਹੇ ਦੇ ਨੂੰ, ਪੁੱਛਣਾ ਚਾਹੁੰਦੇ ਆ ਵੀ ਤੁਸੀਂ ਦੱਸੋ ਕੰਪਨੀ ਤੇ ਕੀ ਕਾਰਵਾਈ ਕੀਤੀ। ਜੇ ਕੰਪਨੀ ਦੇ ਕਾਰਵਾਈ ਹੋਊਗੀ ਤਾਂ ਇਹਨਾਂ ਲੋਕਾਂ ਨੂੰ, ਜੇਕਰ ਇਹਨਾਂ ਦਾ ਝੋਨੇ ਦਾ ਨੁਕਸਾਨ ਜਿਹਦਾ ਜਿਹਦਾ ਜਿੰਨਾ ਇਹਨਾਂ ਹੋਇਆ, ਕੰਪਨੀਆਂ ਨੁਕਸਾਨ ਦੀ ਪੂਰਤੀ ਕਰ ਸਕਦੀਆਂ। ਇੱਕ ਛੋਟੀ ਜਿਹੀ ਦੁਕਾਨ ਦੇ ਵਿੱਚੋਂ ਆਪਣੇ ਬੱਚਿਆਂ ਦਾ ਢਿੱਡ ਪਾਲ ਪਲੋਸਣ ਵਾਲਾ ਦੁਕਾਨ ਦੇ ਵਿੱਚੋਂ ਮਿਹਨਤ ਕਰਕੇ ਉਹਦੇ ਕੋਲ ਪੂਰਤੀਆਂ ਨਹੀਂ ਹੋਣੀਆਂ। ਉਸ ਨੌਜਵਾਨ ਤੇ ਜਿਹੜੀ ਕਾਰਵਾਈ ਹੋਈ ਆ, ਸਾਰੇ ਕਿਸਾਨ ਭਰਾ ਸਾਡੇ ਇਸ ਏਰੀਏ ਦੇ ਉਹ ਇਕੱਤਰ ਹੋ ਕੇ ਇਸ ਕਰਕੇ ਆਏ ਆ ਬਈ ਸਾਨੂੰ ਜਿਹੜਾ ਬੀਜ ਸੀਗਾ ਉਹ ਥੈਲੀਆਂ ਦੇ ਵਿੱਚ ਜਿੱਦਾਂ ਬੀਜ ਆਇਆ ਉਸੇ ਤਰ੍ਹਾਂ ਬਿੱਲਾਂ ਤੇ ਸਾਨੂੰ ਬੀਜ ਦਿੱਤਾ ਗਿਆ। ਇਸ ਨੌਜਵਾਨ ਦਾ ਕੋਈ ਕਸੂਰ ਨਹੀਂ, ਕੰਪਨੀ ਤੇ ਕਾਰਵਾਈ ਹੋਵੇ। ਮਹਿਕਮੇ ਨੇ ਅੱਜ ਅਸੀਂ ਫੂਸਾ ਚੁਤਾਲੀ ਲਾਉਨੇ ਆ, ਉਹ ਕਰਨਾਲ ਦਾ ਨਹੀਂ, ਇਹ ਕੰਪਨੀਆਂ ਨੂੰ ਸਰਕਾਰਾਂ ਨੂੰ ਉਹ ਨਹੀਂ ਦੀਦਾ ਜਿਹੜਾ ਬਾਹਰਲੀਆਂ ਸਟੇਟਾਂ ਤੋਂ ਲਿਆ ਲਿਆ ਬੀਜ ਵੇਚ ਰਹੇ ਆ। ਅੱਜ ਜਿਹੜੀ ਪੰਜੀਰੀ ਸਾਡੀ ਉੱਥੇ ਵੇਰਕਾ ਦੇ ਵਿੱਚ ਬਣਦੀ ਸੀ, ਅੱਜ ਜਿਹੜੀ ਆਂਗਣਵਾੜੀ ਸੈਂਟਰਾਂ ਤੇ ਜਾਂਦੀ ਆ ਉਹ ਹਿਮਾਚਲ ਤੋਂ ਬਣ ਕੇ ਆਉਂਦੀ ਆ। ਸਰਕਾਰਾਂ ਅੰਨੀਆਂ ਬੋਲੀਆਂ ਸੁੱਤੀਆਂ ਪਈਆਂ ਆ। ਅੱਜ ਇਹਨਾਂ ਨੂੰ ਜਗਾਉਣ ਦੇ ਲਈ ਅਸੀਂ ਖੇਤੀਬਾੜੀ ਅਫਸਰ ਦਾ ਘਿਰਾਓ ਕਰਨ ਜਾ ਰਹੇ ਹਾਂ, ਉਹਨੂੰ ਪੁੱਛਣ ਜਾ ਰਹੇ ਹਾਂ ਕਿ ਦੱਸ ਸ਼੍ਰੀ ਰਾਮ ਕੰਪਨੀ ਤੇ ਕੀ ਕਾਰਵਾਈ ਕੀਤੀ ਆ ਤੁਸੀਂ? ਪ੍ਰੀਤ ਬੀਜ ਸਟੋਰ ਤੇ ਕਾਰਵਾਈ ਕਰੋ, ਤੇ ਦੁਕਾਨ ਸੀਲ ਕਰਤੀ ਆ, ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ? ਜਦੋਂ ਦੁਕਾਨਦਾਰ ਇਸ ਗੱਲ ਦਾ ਗਵਾਹੀ ਭਰਦਾ ਆ ਵੀ ਮੈਂ ਗਵਾਹ ਆ, ਮੈਂ ਜੋ ਬੀਜ ਆਇਆ ਮੈਂ ਉਹਦੇ ਆਧਾਰ ਤੇ ਬਿੱਲ ਤੇ ਦਿੱਤਾ, ਉਹਦੇ ਲਈ ਜਾ ਰਹੇ ਆ। ਜੇ ਉਹਨਾਂ ਤੇ ਨਾ ਕਾਰਵਾਈ ਕੀਤੀ ਗਈ, ਨਾ ਇਸ ਨੌਜਵਾਨ ਨੂੰ ਇਨਸਾਫ ਮਿਲਿਆ, ਤੇ ਲੜਾਈ ਫੇਰ ਭਗਵੰਤ ਮਾਨ ਹੁਣ ਦੁਆਬੇ ਦੇ ਵਿੱਚ, ਜਲੰਧਰ ਦੇ ਵਿੱਚ ਰੋਜ਼ ਆਉਂਦੇ ਜਾਂਦੇ ਰਹਿੰਦੇ ਨੇ, ਭਗਵੰਤ ਮਾਨ ਦਾ ਵੀ ਘਿਰਾਓ ਕਰਾਂਗੇ, ਇਹਨਾਂ ਖੇਤੀਬਾੜੀ ਅਫਸਰਾਂ ਦਾ ਵੀ ਘਿਰਾਓ ਕਰਾਂਗੇ, ਇਹਨਾਂ ਨੂੰ ਦਰ- ਇਹਨਾਂ ਨੂੰ ਦਫ਼ਤਰਾਂ ਨਿਕਲਣਾ ਬੰਦ ਕਰ ਦਿਆਂਗੇ ਤੇ ਇਸੇ ਤਰ੍ਹਾਂ ਹੀ ਧੱਕਾਸ਼ਾਹੀ ਪੰਜਾਬ ਦੇ ਨੌਜਵਾਨਾਂ ਨਾਲ ਕਿਸੇ ਨਾਲ ਹੋਣ ਨਹੀਂ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ, ਭਾਰਤੀ kisan union ਕਾਦੀਆਂ kapurthala ਜੀ। ਅੱਜ ਦਾ ਜਿਹੜਾ ਸਾਡਾ ਮਸਲਾ ਸੀਗਾ, ਜਿੱਦਾਂ ਕੋਈ ਦੋ ਤਿੰਨ ਦਿਨ ਤੋਂ ਜਿਹੜਾ ਝੋਨਾ ਇੱਕ ਸੌ ਦਸ ਆ, ਉਹਦੇ ਸੀਡ ਦਾ ਰੌਲਾ ਪੈ ਰਿਹਾ ਸੀ ਔਰ ਸੀਡ ਦੇ ਵਿੱਚ ਇੰਨੀ ਕੁ ਜ਼ਿਆਦਾ ਖਰਾਬੀ ਹੈਗੀ ਆ ਵੀ ਅਸੀਂ ਇਹ ਨਹੀਂ ਇਕੱਲਾ ਕਹਿ ਸਕਦੇ ਵੀ ਜਿਹੜਾ ਨਿਸਰ ਆਇਆ ਉਹ ਬਰਬਾਦ ਹੋਊਗਾ, ਜਿਹੜਾ ਮਗਰ ਹੈਗਾ ਉਹ ਕਿਹੜੀ ਕੁਆਲਿਟੀ ਹੈਗੀ ਹੈ ਤੇ ਕਦੋਂ ਨਿਸਰੇਗਾ, ਉਹ ਇਕੱਠਾ ਨਿਸਰੇਗਾ ਜਾਂ ਨਹੀਂ ਨਿਸਰੇਗਾ, ਕਿੰਨੀ ਖਰਾਬੀ ਹੋਵੇ ਅਜੇ ਅੰਦਾਜ਼ਾ ਨਹੀਂ ਲਾ ਸਕਦਾ। ਮਹਿਕਮੇ ਨੇ ਬੇਸ਼ੱਕ ਦੀ ਵੀਹ ਪੱਚੀ ਪਰਸੈਂਟ ਕਹਿ ਦਿੱਤਾ ਜਾਂ ਤੀਹ ਪਰਸੈਂਟ ਕਹਿ ਦਿੱਤਾ, ਪਰ ਸਾਨੂੰ ਅਜੇ ਯਕੀਨ ਨਹੀਂ ਆਉਂਦਾ ਵੀ ਉਹ ਪੰਜਾਹ ਪਰਸੈਂਟ ਨਾ ਹੋ ਜਾਏ, ਪਝੱਤਰ ਨਾ ਹੋ ਜਾਏ। ਅਜੇ ਇਸ ਗੱਲ ਬਾਰੇ ਅਸੀਂ ਨਹੀਂ ਕੋਈ ਦੱਸ ਸਕਦੇ ਹੈਗੇ। ਬਾਕੀ ਸਾਡੀ ਮਹਿਕਮੇ ਨਾਲ ਗੱਲ ਚੱਲਣ ਡਈ ਹੈਗੀ ਆ। ਸਾਨੂੰ ਹਰ ਤਰ੍ਹਾਂ ਦੀ ਸ਼ੱਕ, ਵੀ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਅੱਗੇ ਸਰਦਾਰ ਗੁਰਦੀਪ ਸਿੰਘ ਨੇ ਗੱਲ ਕੀਤੀ ਆ ਵੀ ਜਿਹੜਾ ਬੀ ਰੀ ਕੀਤਾ ਗਿਆ ਹੈਗਾ, ਲਿਫਾਫਿਆਂ 'ਚ ਭਰਿਆ ਗਿਆ ਹੈਗਾ, ਸਾਨੂੰ ਬਹੁਤੀ ਜ਼ਿਆਦਾ ਸ਼ੱਕ ਇਹ ਆ ਵੀ ਜੇ ਕੰਪਨੀ ਨੇ ਕੀਤਾ, ਜੇ ਕੰਪਨੀ ਨੇ ਕੀਤਾ ਤੇ ਜਿਹੜੀ ਸਰਕਾਰ ਆ ਉਹ ਕੰਪਨੀ ਨੂੰ ਜੁਰਮਾਨਾ ਲਾਵੇ ਤੇ ਸਾਡੇ ਜਿਹੜੇ ਜਿੰਨੇ ਵੀ ਹੈਗੇ ਆ ਕਿਸਾਨ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਜੇ ਦੁਕਾਨਦਾਰ ਨੇ ਕੀਤਾ ਤੇ ਦੁਕਾ- ਦੁਕਾਨਦਾਰ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ ਤੇ ਇਹ ਜਿਹੜਾ ਕਿਸਾਨ ਦਾ ਵਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਆ। ਅਗਰ ਸਾਡੇ ਨਾਲ ਕਿਸੇ ਵੀ ਅਫਸਰ ਨੇ ਜਾਂ ਕਿਸੇ ਨੇ ਵੀ ਜ਼ਬਰਦਸਤ ਜ਼ਬਰਦਸਤੀ ਜਾਂ ਧੋਖਾਧੜੀ ਕੀਤੀ ਤੇ ਅਸੀਂ ਚੁੱਪ ਨਾਲ ਨਹੀਂ ਬੈਠਾਂਗੇ। ਰੋਸ ਮੁਜ਼ਾਹਰੇ ਓਨਾ ਚਿਰ ਸਾਡੇ ਜਾਰੀ ਰਹਿਣਗੇ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਜੀ ਅਹ, ਕਪੂਰਥਲੇ 'ਚ ਪ੍ਰੀਤ ਸੀਡ ਸਟੋਰ, ਨਵੀਂ ਦਾਣਾ ਮੰਡੀ ਕਪੂਰਥਲੇ 'ਚ ਦੁਕਾਨ ਆ। ਉਹਨੇ ਸ਼੍ਰੀ ਰਾਮ ਐਗਰੀਟੈਕ ਇੰਡੀਆ, ਕਰਨਾਲ ਰੋਡ, ਅਸੰਧ, ਹਰਿਆਣਾ ਤੋਂ ਐਸ ਆਰ ਇੱਕ ਸੌ ਦਸ ਦਾ ਜਿਹੜਾ ਬੀਜ ਆ ਲੈ ਕੇ ਕਿਸਾਨਾਂ ਨੂੰ ਦਿੱਤਾ ਸੀਗਾ
ਜੀ।
ਤੇ ਕਿਸਾਨਾਂ ਦੀ ਜਿਹੜੀ ਹੁਣ ਮੇਰੇ ਕੋਲ ਕੰਪਲੇਂਟ ਆਈ ਸੀ ਸਤਾਈ ਤਰੀਕ ਨੂੰ ਕਿ ਇਹਦੇ ਵਿੱਚ ਰੇਲੇ ਦੀ ਜਿਹੜੀ ਹੈਗੀ ਆ ਉਹ ਸ਼ਿਕਾਇਤ ਹੈਗੀ ਆ। ਉਹਨਾਂ ਦੀ ਸ਼ਿਕਾਇਤ ਨੂੰ ਮੁੱਖ ਰੱਖਦੇ ਹੋਏ ਮੈਂ ਇੱਕ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਬਣਾਈ ਆ। ਪੰਜ ਮੈਂਬਰੀ ਕਮੇਟੀ ਦੇ ਵਿੱਚ ਅਹ, ਸ਼੍ਰੀ ਅਹ, ਹਰਕਮਲ ਪ੍ਰਿਤਪਾਲ ਸਿੰਘ ਜਿਹੜੇ ਆ ਖੇਤੀਬਾੜੀ ਅਫਸਰ ਬਲਾਕ ਕਪੂਰਥਲੇ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਵਿੱਚ ਪਾਇਆ ਤੇ ਸ਼੍ਰੀ ਸਤਨਾਮ ਸਿੰਘ ਆ ਜਿਹੜੇ ਨਡਾਲੇ ਤੋਂ ਅਫਸਰ ਹੈਗੇ ਆ, ਖੇਤੀਬਾੜੀ ਅਫਸਰ ਵੀ ਜੀ। ਇਦਾਂ ਹੀ ਡਾਕਟਰ ਮਨਦੀਪ ਸਿੰਘ ਜਿਹੜੇ ਹੈਗੇ ਆ, ਇਹ ਕ੍ਰਿਸ਼ੀ ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਕਪੂਰਥਲੇ ਆ, ਉਹਨਾਂ ਤੋਂ ਪਾਏ ਆ। ਡਾਕਟਰ ਜਸਪਾਲ ਸਿੰਘ ਹੈਗੇ ਆ ਜੀ, ਇਹਨਾਂ ਨੂੰ ਮੈਂਬਰ ਪਾਇਆ ਤੇ ਰਣਵੀਰ ਸਿੰਘ ਜਿਹੜੇ ਖੇਤੀਬਾੜੀ ਵਿਸਥਾਰ ਅਫਸਰ ਆ, ਉਹਨਾਂ ਨੂੰ ਵਿੱਚ ਪਾਇਆ। ਔਰ ਇਹ ਪੰਜ ਮੈਂਬਰੀ ਟੀਮ ਬਣਾ ਕੇ ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਕਿਸਾਨਾਂ ਦੇ ਕਿਸਾਨ ਸਾਡੇ ਪ੍ਰਭਾਵਿਤ ਹੈਗੇ ਆ, ਉਹਨਾਂ ਦਾ ਜਿਹੜਾ ਮੁਆਇਨਾ ਉਹ ਜ਼ਮੀਨੀ ਪੱਧਰ ਤੇ ਜਾ ਕੇ ਕਰੋ ਔਰ ਜਦੋਂ ਤੁਸੀਂ ਮੁਆਇਨਾ ਕਰਨਾ, ਜਿਹੜੇ ਕਿਸਾਨਾਂ ਦੇ ਨੁਮਾਇੰਦੇ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਜਾਣਾ। ਤੇ ਇਹ ਅਠਾਈ ਤਰੀਕ ਨੂੰ ਜਿਹੜਾ ਹੈਗਾ ਇਹਨਾਂ ਨੇ ਮੁਆਇਨਾ ਸ਼ੁਰੂ ਕੀਤਾ, ਉਸ ਪਿੰਡ ਜਿਹੜੀ ਹੈਗੀ ਆ ਇਹ ਕਵਰ ਕਰਕੇ ਆਏ ਆ। ਉਸ ਤੋਂ ਬਾਅਦ ਡੀਲਰ ਜਿਹੜਾ ਸੀਗਾ, ਡੀਲਰ ਤੇ ਜੋ ਸੀਡ ਐਕਟ ਦੇ ਹਿਸਾਬ ਨਾਲ ਮੇਰੀ ਕਾਰਵਾਈ ਬਣਦੀ ਸੀ, ਮੈਂ ਦੋ ਜਿਹੜੇ ਹੈਗੇ ਆ ਸ਼ੋ ਕਾਜ਼ ਨੋਟਸ ਜਿਹੜਾ ਇਹ ਪ੍ਰੀਤ ਸੀਡ ਸਟੋਰ ਆ ਅਹ ਨਵੀਂ ਦਾਣਾ ਮੰਡੀ kapurthala ਨੂੰ ਕੱਢੇ ਆ ਤੇ ਉਹਨਾਂ ਨੇ ਮੈਨੂੰ ਜਿਹੜਾ ਜਵਾਬ ਆ ਉਹ ਕੱਲ ਦਿੱਤਾ।
ਤੇ ਕੱਲ ਜੋ ਉਹਨਾਂ ਨੇ ਜਵਾਬ ਦਿੱਤਾ, ਉਹਦੇ ਨਾਲ ਮੈਂ ਸੈਟੀਸਫਾਈ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਦੁਕਾਨ ਤੋਂ ਸੀਡ ਵਿਕਿਆ, ਠੀਕ ਹੈ ਜੀ, ਉਹਨਾਂ ਦੀ ਦੁਕਾਨ ਤੋਂ ਜਿਹੜਾ ਉਹ ਸੀਡ ਵਿਕਿਆ ਤੇ ਕੁਝ ਜਿਹੜਾ ਹੈਗਾ ਬਿੱਲਾਂ ਦੇ ਵਿੱਚ ਵੀ ਸੀਗਾ ਤਰੁੱਟੀਆਂ ਸੀਗੀਆਂ, ਉਹ ਊਣਤਾਈਆਂ ਸੀਗੀਆਂ, ਸਟਾਕ ਰਜਿਸਟਰ ਵਿੱਚ ਵੀ ਊਣਤਾਈਆਂ ਸੀਗੀਆਂ। ਉਹਦੇ ਆਧਾਰ ਤੇ ਮੈਂ ਯਾਨੀ ਕਿ ਜੋ ਮੈਨੂੰ ਜਿਹੜਾ ਸੀਡ ਇੰਸਪੈਕਟਰ ਹੈਗਾ, ਉਹਨਾਂ ਨੇ ਜੋ ਮੈਨੂੰ ਸਿਫਾਰਿਸ਼ ਕੀਤੀ ਆ ਵੀ ਆਹ ਊਣਤਾਈਆਂ ਪਾਈਆਂ ਗਈਆਂ, ਉਹਦੇ ਆਧਾਰ ਤੇ ਮੈਂ ਕੱਲ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹ ਕੈਂਸਲ ਕਰ ਦਿੱਤਾ। ਨਾਲੋਂ ਨਾਲ ਹੀ ਮੈਂ ਜਿੱਦਾਂ ਇਹਨਾਂ ਨੂੰ ਪਹਿਲਾਂ ਸ਼ੋਕਾਜ਼ ਨੋਟਸ ਨੂੰ ਕੱਢੇ ਆ, ਇੱਦਾਂ ਹੀ ਸ਼੍ਰੀ ਰਾਮ ਐਗਰੀਟੈਕ ਇੰਡੀਆ ਕਰਨਾਲ ਰੋਡ ਜਿਹੜੀ ਹੈਗੀ ਆ, ਉਹਨੂੰ ਵੀ ਜਿਹੜੇ ਦੋ ਸ਼ੋਕਾਜ਼ ਨੋਟਸ ਆ ਉਹ ਮੈਂ ਕੱਢੇ ਆ। ਉਹਨਾਂ ਦਾ ਮੈਡੀਕਲ ਆਇਆ ਕੱਲ ਕਿ ਬਿਮਾਰ ਹੋਣ ਕਰਕੇ ਮੈਂ ਨਹੀਂ ਆ ਸਕਿਆ, ਤੇ ਉਹਨਾਂ ਦੀ ਜਿਹੜੀ ਰਿਪੋਰਟ ਹੈ ਜਦੋਂ ਆਉਂਦੀ ਆ, ਉਹਦੇ ਹਿਸਾਬ ਨਾਲ ਜਿਹੜੀ ਕਾਰਵਾਈ ਉਹ ਅਗਾਂਹ ਆਰੰਭੀ ਜਾਊਗੀ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਕੰਪਨੀ ਤੇ ਐਕਸ਼ਨ ਲੈਣ ਦੇ ਬਜਾਏ, ਅ, ਆਪਣੇ ਦੁਕਾਨਦਾਰ ਦੇ ਵਿੱਚ ਐਕਸ਼ਨ ਲੈਣ ਦੇ ਬਜਾਏ ਕੰਪਨੀ ਤੇ ਐਕਸ਼ਨ ਲਿੱਤਾ ਜਾਵੇ, ਇਸ ਵਾਰ ਵੀ ਸੀਲ ਕਰ ਦਿੱਤੀ ਹੋਈ?
ਜੀ। ਦੇਖੋ ਜੀ, ਤੁਹਾਡੀ ਗੱਲ ਦੇ ਨਾਲ ਮੈਂ ਜਿਹੜਾ ਹੈਗਾ ਉਹ ਸਹਿਮਤ ਹਾਂ ਵੀ ਕੰਪਨੀ ਤੇ ਵੀ ਐਕਸ਼ਨ ਹੋਣਾ, ਕਿਉਂਕਿ ਬੀਜ ਜਿਹੜਾ ਹੈਗਾ ਉਹ ਪ੍ਰੀਤ ਸੀਡ ਸਟੋਰ ਤੋਂ ਵਿਕਿਆ, ਠੀਕ ਹੈ ਜੀ।
ਫਸਟ ਅਥਾਰਟੀ
ਫਸਟ ਫਸਟ ਜਿਹੜੀ ਹੈਗੀ ਆ ਇਹ ਆ, ਇਹਨਾਂ ਨੇ ਸੀਡ ਵੇਚਿਆ। ਔਰ ਅਸੀਂ ਸਾਰੇ ਹੀ ਕਿਸਾਨ ਵੀਰਾਂ ਨੂੰ ਜਦੋਂ ਕੈਂਪ ਵੀ ਲਾਉਂਦੇ ਆ, ਡੀਲਰ ਵੀ ਜਿਹੜੇ ਹੈਗੇ ਆ, ਇਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਜਿਹੜੀਆਂ ਸਿਫਾਰਸ਼ੁਦਾ ਕਿਸਮਾਂ ਹੈਗੀਆਂ ਉਹੀ ਜਿਹੜਾ ਬੀਜ ਆ ਉਹ ਬੀਜਿਆ ਕਰੋ, ਠੀਕ ਹੈ ਜੀ। ਇਸ ਕਰਕੇ ਇਹ ਗੱਲ ਆ ਵੀ ਜੇ ਅਸੀਂ ਯਾਨੀ ਕਿ ਨਾ ਕੀ ਆ ਜਿਹੜਾ ਪੀ ਪ੍ਰੀਤ ਸੀਡ ਸਟੋਰ ਆ, ਇੱਥੋਂ ਸੀਡ ਵਿਕਿਆ, ਇੱਥੋਂ ਕਿਸਾਨ ਜਿਹੜਾ ਸੀਡ ਹੀ ਲੈ ਕੇ ਗਏ ਆ। ਜਿਹੜੀ ਸ਼੍ਰੀ ਰਾਮ ਐਗਰੀਟੈਕ ਇੰਡੀਆ ਕਰਨਾਲ ਰੋਡ ਸੰਦ, ਇਹਨੇ ਮੈਨੂੰ ਸੀਡ ਸਪਲਾਈ ਕੀਤਾ।